ਨਾਲ ਹੀ ਅਗਲੀ ਵੱਡੀ ਖਬਰ ਦਾ ਰੁਖ ਕਰਾਂਗੇ। SGPC ਦੇ ਇਤਰਾਜ਼ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਸ਼ਤਾਬਦੀ ਸਮਾਗਮ ਮਨਾਵਾਂਗੇ। ਗੁਰੂ ਸਾਹਿਬ ਸਾਰਿਆਂ ਦੇ ਸਾਂਝੇ ਹੁੰਦੇ ਨੇ, ਕਿਸੇ ਦਾ ਇਸੇ ਕਾਪੀਰਾਈਟ ਨਹੀਂ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿਸ ਵੇਲੇ 300 ਸਾਲਾ ਮਨਾਇਆ ਗਿਆ ਸੀ, ਉਸ ਵੇਲੇ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੀ ਸਰਕਾਰ ਸੀ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਸ਼ਤਾਬਦੀ ਸਮਾਗਮ ਮਨਾਏ ਜਾਣਗੇ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ। ਇਸ ਦੇ ਨਾਲ ਹੀ ਜੋ ਦਖਲ ਅੰਦਾਜ਼ੀ ਵਾਲਾ ਬਿਆਨ ਦਿੱਤਾ ਗਿਆ ਸੀ ਐਡਵੋਕੇਟ ਧਾਮੀ ਦੇ ਵੱਲੋਂ ਕਿ ਧਾਰਮਿਕ ਕਾਰਜਾਂ ਦੇ ਵਿੱਚ ਮੁੱਖ ਮੰਤਰੀ ਦਖਲ ਅੰਦਾਜ਼ੀ ਕਰ ਰਹੇ ਨੇ, ਤਾਂ ਉਹਨਾਂ ਨੇ ਕਿਹਾ ਹੈ ਕਿ ਹਰ ਕਿਸੇ ਦਾ ਹੱਕ ਹੈ ਆਪਣੇ ਤਰੀਕੇ ਦੇ ਨਾਲ ਆਪਣੇ ਗੁਰੂ ਦੇ ਸਮਾਗਮਾਂ ਨੂੰ ਉਹ ਮਨਾ ਸਕਦਾ ਹੈ, ਪ੍ਰਬੰਧ ਕਰ ਸਕਦਾ ਹੈ। 300 ਸਾਲਾ ਮਨਾਇਆ ਸੀ। ਧਾਮੀ ਲੁਧਿਆਣਾ ਪੱਛਮੀ ਤੇ ਜਲੰਧਰ ਦੇ ਵਿੱਚ ਅਕਾਲੀ ਦਲ ਦੇ ਲਈ ਪ੍ਰਚਾਰ ਕਿਉਂ ਕਰਦੇ ਨੇ ਫਿਰ? ਤਾਂ ਇਸ ਤਰ੍ਹਾਂ ਦੇ ਕਈ ਤੰਜ਼ ਵੀ ਹਾਲਾਂਕਿ ਉਹਨਾਂ ਨੇ ਕਸੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵੱਡਾ ਬਿਆਨ ਦਿੱਤਾ ਕਿ ਅਸੀਂ ਸ਼ਤਾਬਦੀ ਸਮਾਗਮ ਮਨਾਵਾਂਗੇ, ਗੁਰੂ ਸਾਹਿਬ ਸਾਰਿਆਂ ਦੇ ਸਾਂਝੇ ਹੁੰਦੇ ਨੇ। ਦੱਸਦੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸੂਬਾ ਸਰਕਾਰ ਦੇ ਵੱਲੋਂ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਕਰਵਾਏ ਜਾਣ ਵਾਲੇ ਲੜੀਵਾਰ ਸਮਾਗਮਾਂ ਦਾ ਐਲਾਨ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਦਿਹਾੜੇ ਦੇ ਇਤਿਹਾਸਿਕ ਮੌਕੇ ਸੂਬਾ ਸਰਕਾਰ ਵਿਆਪਕ ਪੱਧਰ ਤੇ ਯਾਦਗਾਰੀ ਸਮਾਗਮ ਕਰਾਏਗੀ। ਔਰ ਇਸ ਦੇ ਨਾਲ ਹੀ ਉਹਨਾਂ ਨੇ ਵੀ ਕਿਹਾ ਕਿ ਸੂਬੇ ਭਰ ਦੇ ਵਿੱਚ 19 ਨਵੰਬਰ ਤੋਂ ਲੈ ਕੇ 25 ਨਵੰਬਰ 2025 ਤੱਕ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸਤਿਕਾਰ ਸਹਿਤ ਲੜੀਵਾਰ ਸਮਾਗਮ ਕਰਵਾਏ ਜਾਣਗੇ।
ਧਾਰਮਿਕ ਮਾਮਲੇ 'ਚ ਦਖਲ ਦੇ ਰਹੇ ਜੀ।
ਜਿਹੜੀ ਸ਼ਤਾਬਦੀ ਮਨਾਈ ਜਾ ਰਹੀ ਹੈ ਜੀ
ਤੇ ਜਦੋਂ 301 ਜੋ 300 ਸਾਲ ਮਨਾਇਆ ਸੀਗਾ ਤਾਂ ਬਾਦਲ ਸਾਹਿਬ, ਉਦੋਂ ਸਰਕਾਰ ਕਿਹਦੀ ਸੀ? ਬਾਦਲ ਸਾਹਿਬ ਦੀ ਸੀ। ਤੇ ਉਦੋਂ ਧਾਰਮਿਕ ਮਾਮਲੇ ਦਖਲ ਨਹੀਂ ਸੀ। ਜਦੋਂ ਧਾਮੀ ਸਾਹਿਬ ਜਲੰਧਰ ਤੇ ਬਾਕੀ ਲੁਧਿਆਣਾ ਪੱਛਮੀ ਵਗੈਰਾ 'ਚ ਅਕਾਲੀ ਦਲ ਦਾ ਪ੍ਰਚਾਰ ਕਰ ਰਹੇ ਹੁੰਦੇ ਨੇ, ਉਹ ਰਾਜਨੀਤਿਕ ਮਾਮਲੇ ਦਖਲ ਨਹੀਂ ਹੁੰਦਾ ਜੀ। ਕੀ ਗੱਲ, ਗੁਰੂ ਸਾਹਿਬ ਉਹਨਾਂ ਦੇ ਨੇ, ਗੁਰੂ ਸਾਹਿਬ ਸਭ ਦੇ ਸਾਂਝੇ ਨੇ ਜੀ। ਬਹੁਤ ਸਾਰੀਆਂ ਹੋਰ NGOs, ਬਹੁਤ ਸਾਰੀਆਂ ਹੋਰ ਧਾਰਮਿਕ ਸੰਸਥਾਵਾਂ ਵੀ ਮਨਾਉਣਗੀਆਂ, ਸਭ ਨੂੰ ਹੱਕ ਹੈ ਆਪਣੇ ਆਪਣੇ ਹਿਸਾਬ ਨਾਲ ਗੁਰੂ ਸਾਹਿਬ ਦੇ 350 ਸਾਲ ਮਨਾਉਣ ਦਾ। ਇਹਨਾਂ ਨੇ ਕਾਪੀਰਾਈਟ ਲੈ ਲਏ ਜੀ।
ਉਹ ਕਹਿੰਦੇ ਨੇ ਕਿ ਅਕਾਲੀ ਸਰਕਾਰ ਵੇਲੇ ਵਿਰਾਸਤ ਖਾਲਸਾ ਬਣਾਇਆ ਗਿਆ, ਸਰਕਾਰ ਦਾ ਕੰਮ ਹੈ ਕੋਈ ਗੁਰੂ ਸਾਹਿਬ ਦੇ ਨਾਂ ਤੇ ਕੋਈ
ਬਣਾਵਾਂਗੇ ਜੀ, ਪੂਰਾ ਪੂਰਾ ਡਿਟੇਲ ਬਣਾਵਾਂਗੇ। ਉਹਨੂੰ ਕਹੋ ਵੀ little knowledge is too dangerous, ਘੱਟ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ।
ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਕਹਿ ਦਿੱਤਾ, ਤੁਸੀਂ ਸੁਣਿਆ ਕਿ ਉਹ ਕਹਿੰਦੇ ਨੇ ਕਿ ਕੋਈ ਦਖਲ ਅੰਦਾਜ਼ੀ ਨਹੀਂ ਹੈ। 300 ਸਾਲਾ ਜਿਸ ਵੇਲੇ ਮਨਾਇਆ ਗਿਆ ਸੀ, ਸਰਕਾਰ ਬਾਦਲ ਸਾਹਿਬ ਦੀ ਸੀ, ਉਸ ਵੇਲੇ ਦਖਲ ਅੰਦਾਜ਼ੀ ਕੀ ਨਹੀਂ ਸੀ? ਹੋਰ ਵੀ NGO ਤੇ ਧਾਰਮਿਕ ਸੰਸਥਾਵਾਂ ਸਮਾਗਮ ਕਰਵਾਉਣਗੀਆਂ, ਹਰ ਕਿਸੇ ਦਾ ਅਧਿਕਾਰ ਹੈ, ਆਪੋ ਆਪਣੇ ਤਰੀਕੇ ਦੇ ਨਾਲ ਧਾਰਮਿਕ ਸਮਾਗਮ ਕਰਵਾਏ ਜਾ ਸਕਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਤੰਜ਼ ਵੀ ਕੱਸਿਆ ਕਿ ਐਡਵੋਕੇਟ ਧਾਮੀ ਲੁਧਿਆਣਾ ਪੱਛਮੀ ਤੇ ਜਲੰਧਰ ਦੇ ਵਿੱਚ ਅਕਾਲੀ ਦਲ ਦੇ ਲਈ ਪ੍ਰਚਾਰ ਕਰਦੇ ਨੇ। ਇਸ ਦੇ ਨਾਲ ਹੀ ਵਿਰਾਸਤ ਖਾਲਸਾ ਜਿਹੇ ਸਵਾਲ ਤੇ ਵੀ ਉਹਨਾਂ ਨੇ ਜਵਾਬ ਦਿੱਤਾ ਕਿ little information is too dangerous. ਉਹ ਕਹਿ ਰਹੇ ਨੇ ਕਿ ਅਸੀਂ ਸਭ ਕਰਵਾ ਰਹੇ ਹਾਂ, ਸਭ ਕਰਵਾਵਾਂਗੇ।
ਕੋਈ ਦਖਲ ਅੰਦਾਜ਼ੀ ਨਹੀਂ ਕੀਤੀ ਜਾ ਰਹੀ। ਦੱਸਦੀਏ ਕਿ ਇਸ ਤੋਂ ਪਹਿਲਾਂ ਐਡਵੋਕੇਟ ਧਾਮੀ ਦਾ ਬਿਆਨ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਦੇ ਵੱਲੋਂ ਕਰਵਾਏ ਜਾ ਰਹੇ ਲੜੀਵਾਰ ਸਮਾਗਮਾਂ ਨੂੰ ਲੈ ਕੇ ਇਤਰਾਜ਼ ਜ਼ਾਹਿਰ ਕੀਤਾ ਸੀ। ਉਹਨਾਂ ਨੇ ਕਿਹਾ ਸੀ ਕਿ ਸਰਕਾਰ ਦਖਲ ਅੰਦਾਜ਼ੀ ਕਰ ਰਹੀ ਹੈ ਤੇ ਇਸੇ ਤੇ ਮੋੜਵਾਂ ਜਵਾਬ ਦਿੱਤਾ ਮੁੱਖ ਮੰਤਰੀ ਭਗਵੰਤ ਮਾਨ ਨੇ। ਮੋੜਵਾਂ ਜਵਾਬ ਦਿੱਤਾ ਹੈ, ਮੁੱਖ ਮੰਤਰੀ ਨੇ ਕਿਹਾ ਕਿ ਕੋਈ ਦਖਲ ਅੰਦਾਜ਼ੀ ਨਹੀਂ ਕੀਤੀ ਜਾ ਰਹੀ ਹੈ। ਕਿ ਉਸ ਵੇਲੇ ਦਖਲ ਅੰਦਾਜ਼ੀ ਨਹੀਂ ਸੀ? 300 ਸਾਲਾ ਮਨਾਇਆ ਗਿਆ ਸੀ, ਸਰਕਾਰ ਬਾਦਲ ਸਾਹਿਬ ਦੀ ਸੀ। ਹੋਰ ਵੀ NGOs ਜਾਂ ਧਾਰਮਿਕ ਸੰਸਥਾਵਾਂ ਆਪੋ ਆਪਣੇ ਲੈਵਲ ਤੇ ਸਮਾਗਮ ਕਰਵਾਉਂਦੀਆਂ ਨੇ ਤੇ ਪੰਜਾਬ ਸਰਕਾਰ ਵੀ ਕਰਾਏਗੀ। ਧਾਮੀ ਲੁਧਿਆਣਾ ਪੱਛਮੀ ਤੇ ਜਲੰਧਰ ਦੇ ਵਿੱਚ ਅਕਾਲੀ ਦਲ ਦੇ ਲਈ ਪ੍ਰਚਾਰ ਕਿਉਂ ਕਰਦੇ ਨੇ? ਇਸ ਦੇ ਨਾਲ ਹੀ ਵਿਰਾਸਤ ਖਾਲਸਾ ਦੇ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਕਿ little information is too dangerous, ਅਸੀਂ ਸਭ ਕੁਝ ਕਰ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਵੀ ਕਦਮ ਚੁੱਕੇ ਜਾ ਰਹੇ ਨੇ। ਦੱਸ ਦਈਏ ਕਿ ਜੋ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬੀਤੇ ਦਿਨੀ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ 4 ਯਾਤਰਾਵਾਂ ਕਰੀਆਂ ਜਾਣਗੀਆਂ ਔਰ ਜੋ ਕੇਂਦਰ ਰਹੇਗਾ ਯਾਤਰਾਵਾਂ ਦੀ ਸਮਾਪਤੀ ਦਾ ਉਹ ਸ਼੍ਰੀ ਅਨੰਦਪੁਰ ਸਾਹਿਬ ਰਹੇਗਾ, ਜਿਨ੍ਹਾਂ ਦੀ ਸਮਾਪਤੀ ਜੋ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਏਗੀ। 4 ਦਿਸ਼ਾਵਾਂ ਦੀਆਂ ਯਾਤਰਾਵਾਂ ਕੱਢੀਆਂ ਜਾਣਗੀਆਂ।
ਲਿਆ।
ਤਾਂ SGPC ਤੋਂ ਮੈਂਬਰ ਸਾਡੇ ਨਾਲ ਜੁੜੇ ਨੇ, ਦਿਲਬਾਗ ਸਿੰਘ ਵਿਰਕ ਜੀ ਸਾਡੇ ਨਾਲ ਜੁੜੇ ਨੇ। ਦਿਲਬਾਗ ਸਿੰਘ ਵਿਰਕ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਐਡਵੋਕੇਟ ਧਾਮੀ ਦਾ ਜੋ ਬਿਆਨ ਸੀ ਕਿ ਸਰਕਾਰ ਦਖਲਅੰਦਾਜ਼ੀ ਕਰ ਰਹੀ ਹੈ ਧਾਰਮਿਕ ਸਮਾਗਮਾਂ ਦੇ ਵਿੱਚ, ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿ ਦਿੱਤਾ, ਸਪਸ਼ਟ ਕਰ ਦਿੱਤਾ ਕਿ ਸਰਕਾਰ ਦੀ ਕੋਈ ਦਖਲਅੰਦਾਜ਼ੀ ਨਹੀਂ ਹੈ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਜਦੋਂ 300 ਸਾਲਾ ਮਨਾਇਆ ਗਿਆ ਸੀ, ਸਰਕਾਰ ਤਾਂ ਬਾਦਲ ਸਾਹਿਬ ਦੀ ਸੀ, ਉਸ ਵੇਲੇ ਦਖਲਅੰਦਾਜ਼ੀ ਨਹੀਂ ਸੀ।
ਦੇਖੋ, ਪਤਾ ਕੀ ਗੱਲ ਹੈ ਜੀ, ਧਾਮੀ ਸਾਹਿਬ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀ ਕਿ ਜਦੋਂ ਵੀ ਕੋਈ ਵੱਡੀਆਂ ਸ਼ਤਾਬਦੀਆਂ ਮਨਾਈਆਂ ਗਈਆਂ ਨੇ, ਉਦੋਂ ਹਮੇਸ਼ਾ ਹੀ ਜਿਹੜੀਆਂ ਸਰਕਾਰਾਂ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਲ ਕੇ ਚੱਲੀਆਂ ਨੇ ਤੇ ਸਰਕਾਰਾਂ ਨੇ ਵੱਡੇ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕੀਤੇ ਨੇ, ਕਿਉਂਕਿ ਜਿਹੜੇ ਵੀ ਗੁਰੂ ਸਾਹਿਬ ਜੀ ਦੇ ਦਿਨ ਦਿਹਾੜੇ ਅਸੀਂ ਮਨਾਉਣੇ ਆ, ਅਸੀਂ ਇਹਦੇ 'ਚ ਕੋਈ ਵੱਖਵਾਦ ਜਾਂ ਪੱਖਪਾਤ ਨਹੀਂ ਰੱਖਣਾ ਚਾਹੁੰਦੇ।
ਠੀਕ। ਨਹੀਂ, ਉਹ ਠੀਕ ਹੈ, ਲੇਕਿਨ ਐਡਵੋਕੇਟ ਧਾਮੀ ਦਾ ਜੋ ਆਪਾਂ ਨੇ ਬਿਆਨ ਸੁਣਿਆ, ਆਪਾਂ ਲਗਾਤਾਰ ਸੁਣਾ ਵੀ ਰਹੇ ਹਾਂ, ਤਾਲਮੇਲ ਸ਼ਬਦ ਉਹਨਾਂ ਨੇ ਕਿਤੇ ਇਸਤੇਮਾਲ ਨਹੀਂ ਕੀਤਾ, ਉਹ ਦਖਲਅੰਦਾਜ਼ੀ ਕਹਿ ਰਹੇ ਨੇ।
ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ ਹੈ। ਜਦੋਂ ਵੀ ਮੇਰੀ ਬੇਨਤੀ ਸੁਣੋ, ਕੱਲ ਦੀ ਜਿਹੜੀ ਉਹਨਾਂ ਦੀ ਪ੍ਰੈਸ ਕਾਨਫਰੰਸ ਸੀ, ਉਹਨਾਂ ਨੇ ਇਹੀ ਗੱਲ ਕਹੀ ਸੀ ਕਿ ਸਾਰੇ ਜਿਹੜੇ ਸਮਾਗਮ ਨੇ ਉਹ ਤਾਲਮੇਲ ਦੇ ਨਾਲ ਮਨਾਏ ਜਾਣ।
ਠੀਕ।
ਸਾਰੇ ਜਿਹੜੀਆਂ ਸੰਸਥਾਵਾਂ ਜਦੋਂ ਵੀ ਕੋਈ ਸਮਾਗਮ ਇਸ ਤਰ੍ਹਾਂ ਦੇ ਕਰਦੀਆਂ ਨੇ ਤੇ ਸਰਕਾਰਾਂ ਵੀ ਉਹਦੇ 'ਚ ਸਹਿਯੋਗ ਦਿੰਦੀਆਂ ਨੇ, ਤੇ ਸਰਕਾਰਾਂ ਹੁਣ ਤੱਕ ਇਹ ਰਿਕਾਰਡ ਰਿਹਾ, ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਭਾਵੇਂ ਜਦੋਂ 550 ਸਾਲਾ ਬਣਾਇਆ ਗਿਆ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸ਼ਤਾਬਦੀ ਜਨਮ ਦਿਹਾੜਾ, ਤੇ ਉਦੋਂ ਕਾਂਗਰਸ ਦੀ ਸਰਕਾਰ ਸੀ, ਤੇ ਰਲ ਮਿਲ ਕੇ ਸਾਰਿਆਂ ਨੇ ਮਨਾਇਆ।
ਹੂੰ ਹੂੰ
ਤੇ ਤਾਂ ਜੋ ਦੁਨੀਆ ਦੇ ਵਿੱਚ ਇੱਕ ਵੱਖਰਾ ਸੁਨੇਹਾ ਜਾਵੇ, ਦੁਨੀਆ ਦੇ ਵਿੱਚ ਇੱਕ ਵੱਖਰਾ ਸੰਦੇਸ਼ ਜਾਵੇ ਕਿ ਜਿਹੜੀ ਸਿੱਖ ਪੰਥ ਦੇ ਗੁਰੂ ਸਾਹਿਬਾਨ ਨੇ ਇੱਕ ਇਹਨੂੰ ਰਲ ਮਿਲ ਕੇ ਜਿਹੜਾ ਰਹਿਣ ਦਾ ਸੰਦੇਸ਼ ਦਿੱਤਾ ਸੀ ਤੇ ਉਸੇ ਨਾਲ ਹੀ ਸਾਰਾ ਜਿਹੜਾ ਜਗਤ ਹੈ ਉਹ ਜੁੜਿਆ ਹੋਇਆ ਹੈ।
ਹੂੰ ਤੁਹਾਨੂੰ ਨਹੀਂ ਲੱਗਦਾ ਵਿਰਕ ਸਾਹਿਬ ਕਿ ਮਾਮਲਾ ਜੋ ਹੈ, ਜਦੋਂ ਮਾਮਲਾ ਧਾਰਮਿਕ ਮਸਲੇ ਦੇ ਨਾਲ ਜੁੜਿਆ ਹੋਇਆ, ਅਗਰ ਕੋਈ if but ਨੇ, ਅਗਰ ਕੋਈ ਸ਼ਿਕਾਇਤ ਹੈ, ਕੋਈ ਨਾਰਾਜ਼ਗੀ ਹੈ, ਤਾਂ ਮਿਲ ਬੈਠ ਕੇ ਮਸਲੇ ਦਾ ਹੱਲ ਕਰ ਲੈਣਾ ਚਾਹੀਦਾ, ਬਜਾਏ ਇਸੇ ਕਿ ਇਸ ਤਰ੍ਹਾਂ ਹੋ ਹੱਲਾ ਕੀਤਾ ਜਾਏ?
ਨਹੀਂ, ਵੇਖੋ ਗੱਲ ਇਵੇਂ ਆ ਜੀ, ਜਦੋਂ ਕੋਈ ਧਾਰਮਿਕ ਗੱਲ ਹੁੰਦੀ ਹੈ ਤੇ ਮੁੱਖ ਮੰਤਰੀ ਸਾਹਿਬ ਦਾ ਲਹਿਜਾ ਵੇਖਣ ਵਾਲਾ ਹੁੰਦਾ। ਮੁੱਖ ਮੰਤਰੀ ਸਾਹਿਬ ਜਿਹੜਾ ਹੈ ਉਹ ਸਾਰਿਆਂ ਦੀ ਕਿਸੇ ਦੀ ਧਾਰਮਿਕ ਭਾਵਨਾਵਾਂ ਦਾ ਖਿਆਲ ਨਹੀਂ ਰੱਖਦੇ, ਭਾਵੇਂ ਉਹ ਵਿਧਾਨ ਸਭਾ ਦੇ ਵਿੱਚ ਹੋਣ, ਭਾਵੇਂ ਉਹ ਕੁਦਰਤੀ ਤੌਰ ਤੇ ਕਿਤੇ ਬਾਹਰ ਬੈਠੇ ਹੋਣ, ਉਹਨਾਂ ਦਾ ਆਪਦਾ ਹੀ ਇੱਕ ਵਿਵਹਾਰ ਹੈ ਗੱਲ ਕਰਨ ਦਾ। ਸੋ ਉਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਹੁਣ ਬੀਤੇ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਕਿਹੋ ਜਿਹੀਆਂ ਧਮਕੀਆਂ ਆਈਆਂ, ਕਿਸ ਤਰ੍ਹਾਂ ਦਾ ਮਾਹੌਲ ਉੱਥੇ ਬਣਿਆ ਰਿਹਾ, ਸੰਗਤ ਦੇ ਵਿੱਚ ਵੀ ਥੋੜਾ ਘਣਾ ਜਿਹੜਾ ਹੈ ਉਸ ਗੱਲ ਦੀ ਚਿੰਤਾਜਨਕ ਜਿਹੜੀ ਲਹਿਰ ਬਣੀ ਰਹੀ ਕਿ ਕੌਣ ਕੀ ਕਰ ਰਿਹਾ, ਤੇ ਮੁੱਖ ਮੰਤਰੀ ਸਾਹਿਬ ਬੋਲੇ ਨਹੀਂ। ਮੁੱਖ ਮੰਤਰੀ ਸਾਹਿਬ ਦਾ ਇੱਕ ਵੀ ਬਿਆਨ ਵੀ ਕਿਤੇ ਨਹੀਂ ਆਇਆ। ਸਿਰਫ ਥੋੜੀ ਜਿਹੀ ਕਾਰਵਾਈ ਕਰਕੇ ਪੰਜਾਬ ਸਰਕਾਰ ਨੇ ਉਸ ਗੱਲ ਨੂੰ ਬੰਦ ਕਰ ਦਿੱਤਾ। ਹਾਲਾਂਕਿ ਜਦੋਂ ਇੱਕ ਬੰਦਾ ਫੜ ਕੇ ਲਿਆਂਦਾ, ਉਸ ਤੋਂ ਬਾਅਦ ਫਿਰ ਧਮਕੀ ਦਾ ਪੱਤਰ ਇੱਕ ਆਇਆ। ਸੋ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਹੈ ਕਿ ਸਿੱਖਾਂ ਦੀ ਸਰਮੌਰ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨਾਲ ਤਾਲਮੇਲ ਬਣਾ ਕੇ, ਕੋਈ ਮਾੜੀ ਗੱਲ ਨਹੀਂ ਹੈ। ਜੇ ਦੂਜੇ ਲੋਕ ਜਿਹੜੇ ਹੈ,
ਸੀਐਮ ਮੀਟਿੰਗ ਦੇ ਲਈ ਆ ਰਹੇ ਨੇ ਨਾ SGPC ਦੇ ਨਾਲ,
ਚੰਗੀ ਗੱਲ ਹੈ ਜੀ, ਜੇ ਕੋਈ ਆ ਰਹੇ ਨੇ ਮੀਟਿੰਗ ਕਰਨ ਤਾਂ ਬਹੁਤ ਵਧੀਆ ਗੱਲ ਹੈ ਜੀ।
ਹਨਾ, ਫਿਰ ਸਾਰੇ ਪੁਆਇੰਟਸ ਤੇ ਗੱਲ ਹੋਏਗੀ।
ਜੇ ਕੋਈ ਮੀਟਿੰਗ ਦੇ ਲਈ ਉਹ ਆ ਰਹੇ ਨੇ ਤੇ ਦੇਰ ਆਏ ਦਰੁਸਤ ਆਏ, ਆਉਣ ਜੀ ਆਇਆਂ ਨੂੰ, ਚੰਗੀ ਗੱਲ ਹੈ। ਕੋਈ ਬੈਠ ਕੇ ਤੇ ਵਿਚਾਰ ਹੋਣੀ ਚਾਹੀਦੀ ਹੈ ਜੀ। ਜੋ ਵੀ ਮੁੱਦੇ ਆ ਸਿੱਖਾਂ ਦੇ।
ਅੱਛਾ, ਇੱਕ ਗੱਲ ਹੋਰ ਕਹੀ ਹੈ ਤੁਸੀਂ, ਕਿਹਾ ਕਿ ਤਾਲਮੇਲ ਜਿਹੜਾ ਹੈਗਾ ਉਹਨੂੰ ਲੈ ਕੇ ਉਹਨਾਂ ਨੇ ਐਡਵੋਕੇਟ ਧਾਮੀ ਨੇ ਤਾਲਮੇਲ ਨੂੰ ਲੈ ਕੇ ਗੱਲ ਕਹੀ ਵੀ ਤਾਲਮੇਲ ਨਾਲ ਹੋਣੇ ਚਾਹੀਦੇ ਸਮਾਗਮ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਵੀ ਕਿਹਾ ਹੈ ਕਿ ਹੋਰ ਵੀ ਤਾਂ NGOs ਨੇ, ਧਾਰਮਿਕ ਸੰਸਥਾਵਾਂ ਨੇ ਜੋ ਸਮਾਗਮ ਕਰਾਉਣਗੀਆਂ, ਕੋਈ ਕਾਪੀਰਾਈਟ ਤਾਂ ਹੈ ਨਹੀਂ SGPC ਦਾ ਕਿ ਸਿਰਫ ਉਹੀ ਕਰਾ ਸਕਦੀ ਹੈ।
ਦੇਖੋ ਗੱਲ ਇਹ ਹੈ ਵੀ ਇਸ ਵੇਲੇ ਜੇ ਸਿੱਖਾਂ ਦੀ ਚੁਣੀ ਹੋਈ ਨੁਮਾਇੰਦਾ ਸੰਸਥਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਟਡ ਬਾਡੀ ਹੈ। ਇਹ ਗੱਲ ਦਾ ਮੁੱਖ ਮੰਤਰੀ ਸਾਹਿਬ ਨੂੰ ਧਿਆਨ ਹੋਣਾ ਚਾਹੀਦਾ। ਔਰ ਖਾਸ ਕਰਕੇ ਜਿਹੜਾ ਇਤਿਹਾਸਕ ਪੱਖ ਹੈ ਸਾਡਾ, ਸਾਰੇ ਹੀ ਇਤਿਹਾਸਕ ਸਮਾਗਮ ਜਾਂ ਜਿਹੜੇ ਇਤਿਹਾਸਕ, ਮੇਰੀ ਬੇਨਤੀ ਸੁਣੋ, ਉਸ ਤਰ੍ਹਾਂ ਦੇ ਐਨਜੀਓ ਬਹੁਤ ਨੇ
ਨਹੀਂ, ਧਾਰਮਿਕ ਸਮਾਗਮ ਕਿਸ ਲਈ? ਗੁਰੂ ਸਾਹਿਬ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਾਏ ਜਾ ਰਹੇ ਨਾ ਵਿਰਕ ਜੀ, ਤਾਂ ਗੁਰੂ ਸਾਹਿਬ ਤਾਂ ਸਾਰਿਆਂ ਦੇ ਹੈ, ਗੁਰੂ ਸਾਹਿਬ ਤਾਂ ਸਭ ਦੇ ਨੇ।
ਕਰਵਾਏ ਜਾ ਰਹੇ ਆ। ਤੇ ਜੇ ਮੇਰੀ ਬੇਨਤੀ ਸੁਣੋ, ਗੁਰੂ ਸਾਹਿਬ ਤਾਂ ਸਭ ਦੇ ਨੇ ਜੀ, ਅਸੀਂ ਵੀ ਇਸ ਗੱਲ ਦਾ ਸਤਿਕਾਰ ਕਰਦੇ ਹਾਂ, ਮੰਨਦੇ ਹਾਂ, ਪਰ ਮੁੱਖ ਮੰਤਰੀ ਸਾਹਿਬ ਨੂੰ ਜੇ ਨਾਲ ਉਹ ਤਾਲਮੇਲ ਬਣਾ ਕੇ ਸਰਕਾਰ ਦੇ ਉਹ ਨੁਮਾਇੰਦੇ ਨੇ, ਮੁਖੀ ਨੇ ਸਰਕਾਰ ਦੇ, ਪੰਜਾਬ ਦੇ ਇਸ ਵੇਲੇ ਮੁਖੀ ਨੇ, ਤੇ ਜੇਕਰ ਉਹ ਨਾਲ ਤਾਲਮੇਲ ਬਣਾ ਕੇ ਸਾਂਝੇ ਤੌਰ ਤੇ ਸਮਾਗਮ ਕਰਨਗੇ ਤੇ ਉਹਦਾ ਬਹੁਤ ਵਧੀਆ ਫਾਇਦਾ ਹੋਵੇਗਾ, ਚੰਗੀ ਗੱਲ ਹੋਵੇਗੀ।
ਹੂੰ ਹੂੰ ਤੇ
ਉਹਦੇ ਨਾਲ ਪਿਆਰ ਸਤਿਕਾਰ ਦੀ ਭਾਵਨਾ ਵਧੇਗੀ, ਸ਼ਰਧਾ ਦੀ ਭਾਵਨਾ ਵਧੇਗੀ ਸਾਰਿਆਂ ਦੇ ਵਿੱਚ।
ਹੂੰ ਹੂੰ
ਨਾਲੇ ਹੁਣ ਤੱਕ ਪਿਛਲਾ ਰਿਕਾਰਡ ਰਿਹਾ ਹੈ, ਜਦੋਂ ਵੀ ਕੋਈ ਸਰਕਾਰ ਕਿਸੇ ਦੀ ਵੀ, ਭਾਵੇਂ ਕਿਸੇ ਪਾਰਟੀ ਦੀ ਵੀ ਪੰਜਾਬ ਦੀ ਧਰਤੀ ਤੇ ਹੋਈ ਆ, ਜਦੋਂ ਵੀ ਕੋਈ ਸ਼ਤਾਬਦੀਆਂ ਮਨਾਈਆਂ ਗਈਆਂ ਨੇ, ਉਹ ਸਾਰਿਆਂ ਨੇ ਰਲ ਮਿਲ ਕੇ ਮਨਾਈਆਂ ਨੇ ਔਰ ਖਾਸ ਕਰਕੇ ਗੁਰ ਸਿਧਾਂਤ ਨੂੰ ਸਮਰਪਿਤ ਹੋ ਕੇ ਮਨਾਈਆਂ ਨੇ।
ਹੂੰ
ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਥਰੂ ਬੇਨਤੀ ਵੀ ਕਰਦਾ ਜੋ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਤਿਕਾਰਯੋਗ ਜਥੇਦਾਰ ਸਾਹਿਬ ਜੀ ਨੇ ਵੀ ਉਹਨਾਂ ਨੂੰ ਇੱਕ ਹੁਕਮ ਲਾਇਆ ਕਿ ਉਹ ਸਾਬਤ ਸੂਰਤ ਸਿੱਖ ਬਣਨ, ਫਿਰ ਦੂਜੀਆਂ ਗੱਲਾਂ ਦਾ ਫਿਰ ਕੋਈ ਟਿੱਪਣੀਆਂ ਹੋਰ ਕਿਸੇ ਦੇ ਵੀ ਕਰਨ। ਪਹਿਲਾਂ ਜਿਹੜੇ ਸ਼ਤਾਬਦੀਆਂ ਦੇ ਸਮਾਗਮ ਨੇ ਉਸ ਸੰਬੰਧੀ ਆਪਣੀ ਜਿਹੜੀ ਰੂਪਰੇਖਾ ਜੇ ਉਹ ਤਿਆਰ ਕਰ ਰਹੇ ਨੇ, ਤੇ ਪਹਿਲਾਂ ਗੁਰੂ ਦੇ ਸਿੱਖ ਬਣਨਾ ਉਹਨਾਂ ਵਾਸਤੇ ਬਹੁਤ ਜ਼ਰੂਰੀ ਹੈ
ਅੱਛਾ, ਗੁਰੂ ਦਾ ਸਿੱਖ ਜੋ ਹੈ, ਮਤਲਬ ਗੁਰੂ ਦਾ ਸਿੱਖ ਬਣ ਕੇ ਹੀ ਧਾਰਮਿਕ ਸਮਾਗਮ ਮਨਾਏ ਜਾ ਸਕਦੇ ਨੇ?
ਜੀ। ਮੇਰੀ ਬੇਨਤੀ ਇੱਕ ਸੁਣੋ, ਜਿਹੜਾ ਸਿੱਖਾਂ ਦੇ ਘਰ ਜੰਮਿਆ ਹੈ ਜੀ, ਜਿਹੜਾ ਆਪਣੇ ਆਪ ਨੂੰ ਸਿੱਖ ਸਮਝਦਾ ਹੈ, ਜਿਹੜਾ ਇਸ ਗੱਲ ਦਾ ਦਾਅਵਾ ਕਰਦਾ ਹੈ ਕਿ ਮੈਂ ਵੀ ਸਿੱਖ ਹਾਂ, ਉਹਨੂੰ ਪੂਰਨ ਤੌਰ ਤੇ ਗੁਰਸਿੱਖ ਹੋਣਾ ਬਹੁਤ ਜ਼ਰੂਰੀ ਹੈ ਉਹਦੇ ਵਾਸਤੇ। ਹਾਂਜੀ, ਇਹ ਸਿੱਖ ਦਾ ਸਿਧਾਂਤ ਹੈ।
ਨਹੀਂ, ਮਤਲਬ ਇਜਾਜ਼ਤ ਨਹੀਂ ਹੈ, ਮਤਲਬ SGPC ਵੱਲੋਂ ਫਿਰ ਇਜਾਜ਼ਤ ਨਹੀਂ ਹੈ।
ਨਹੀਂ, ਇਜਾਜ਼ਤ ਹੈ ਸਾਰਿਆਂ ਨੂੰ, ਇਜਾਜ਼ਤ ਹੈ। ਗੈਰ ਸਿੱਖ ਵੀ ਗੁਰੂ ਦੇ ਚਰਨਾਂ ਜਾ ਕੇ ਨਤਮਸਤਕ ਹੋ ਸਕਦਾ ਹੈ, ਸਿੱਖ ਵੀ ਹੋ ਸਕਦਾ ਹੈ, ਹੋਰ ਵੀ ਕੋਈ ਕਰ ਸਕਦਾ ਹੈ, ਸੇਵਾ ਜਿਹਨੇ ਕਰਨੀ ਉਹ ਕਰੇ ਆਪਦੀ ਭਾਵਨਾ ਸਦਕਾ।
ਠੀਕ ਹੈ, ਠੀਕ ਹੈ।
ਪਰ ਜਿਹੜਾ ਆਪਣੇ ਆਪ ਨੂੰ ਸਿੱਖ ਸਮਝਦਾ ਹੈ, ਉਹਦੇ ਵਾਸਤੇ ਉਹਨਾਂ ਨੇ ਕਿਹਾ ਕਿ ਉਹਨੂੰ ਪੂਰਨ ਗੁਰਸਿੱਖ ਹੋਣਾ ਬੜਾ ਉਹਦੇ ਵਾਸਤੇ ਜ਼ਰੂਰੀ ਹੈ, ਤਾਂ ਜੋ ਜਿਹੜੇ ਸ਼ਹੀਦਾਂ ਦਾ ਦਿਨ ਅਸੀਂ ਮਨਾ ਰਹੇ ਹਾਂ, ਉਹ ਸ਼ਹੀਦਾਂ ਦੇ ਦਿਹਾੜੇ ਤੇ ਸ਼ਹੀਦੀਆਂ ਉਹਨਾਂ ਨੇ ਕਿਉਂ ਦਿੱਤੀਆਂ?
ਪਰ ਉਹ ਤਾਂ ਦਿਲ ਤੋਂ ਹੁੰਦੀਆਂ ਨੇ ਨਾ, ਗੁਰੂ ਸਾਹਿਬ ਦੇ ਲਈ ਭਾਵਨਾਵਾਂ ਤਾਂ ਦਿਲ ਤੋਂ ਹੁੰਦੀਆਂ ਨੇ। ਉਹ ਦਿਲ ਦੇ ਨਾਲ ਸਮਾਗਮ ਕਰਾਉਣਾ ਚਾਹੁੰਦੇ ਨੇ।
ਦਿਲ ਤੋਂ ਭਾਵਨਾਵਾਂ।
ਉਹਨਾਂ ਦਾ ਦਿਲ ਹੈ ਕਿ ਜਨ ਜਨ ਤੱਕ, ਬੱਚੇ ਬੱਚੇ ਤੱਕ ਗੁਰੂ ਦੀਆਂ ਸਿੱਖਿਆਵਾਂ ਪਹੁੰਚਣ।
ਮੇਰੀ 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 ਚੰਗੀ ਗੱਲ ਹੈ ਜੀ, ਪਰ ਇਹ ਵੀ ਚੀਜ਼ ਸਾਨੂੰ ਸੋਚਣੀ ਪਏਗੀ ਕਿ ਜਿਹੜੀ ਗੁਰੂ ਸਾਹਿਬ ਦੀ ਸਿੱਖਿਆ ਸੀ, ਜਿਹੜੇ ਗੁਰੂ ਸਾਹਿਬ ਜੀ ਦੇ ਨਾਲ ਤਿੰਨ ਸਿੰਘ ਹੋਰ ਵੀ ਸ਼ਹੀਦ ਹੋਏ, ਉਹਨਾਂ ਦੀ ਸ਼ਹੀਦੀ ਹੋਈ ਕਿਉਂ?
ਹੂੰ
ਇਹ ਵੀ ਚੀਜ਼ ਦੀ ਜੇ ਸਿੱਖਿਆ ਸੀ ਜਨ ਜਨ ਤੱਕ ਪਹੁੰਚਾਉਣਾ ਚਾਹੁੰਦੇ ਆ, ਤੇ ਸਾਨੂੰ ਇਹ ਵੀ ਸੋਚਣਾ ਪਏਗਾ ਵੀ ਉਹਨਾਂ ਦੀ ਸ਼ਹੀਦੀ ਕਿਉਂ ਹੋਈ, ਉਹ ਕਿਸ ਲਈ ਉਹਨਾਂ ਨੇ ਸ਼ਹੀਦੀ ਦਿੱਤੀ, ਕਿਸ ਲਈ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੇ ਕੁਰਬਾਨੀ ਕਿਉਂ ਕੀਤੀ?
ਹੂੰ
ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਨਾਲ ਉਹਨਾਂ ਤਿੰਨ ਸਿੱਖਾਂ ਦੀ ਸ਼ਹਾਦਤ ਨੂੰ ਵੀ ਸਾਨੂੰ ਯਾਦ ਰੱਖਣਾ ਪਏਗਾ।
ਹੂੰ ਹੂੰ ਹੂੰ
ਅਸੀਂ ਰੋਜ਼ ਸਵੇਰੇ ਸ਼ਾਮ ਅਰਦਾਸ ਕਰਦੇ ਹਾਂ, ਜਿਨ੍ਹਾਂ ਤੇਰਿਆਂ ਸਿੱਖਾਂ ਨੇ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜੀ, ਵਾਹਿਗੁਰੂ।
ਉਹੀ ਉਹ ਸਿੱਧਕੀ ਸਿੱਖ ਸਨ ਜਿਨ੍ਹਾਂ ਨੇ ਸਿੱਖੀ ਨੂੰ ਕੇਸਾਂ ਸੁਆਸਾਂ ਸੰਗ ਨਿਭਾਇਆ।
ਅੱਛਾ, ਤਾਲਮੇਲ ਵਾਲਾ ਫਿਰ ਮੈਂ ਉੱਥੇ ਹੀ ਆਉਂਗੀ। ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਸ ਵੇਲੇ ਐਲਾਨ ਕੀਤਾ ਸੀ, ਉਹਨਾਂ ਨੇ ਕਿਹਾ ਸੀ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਜੋ ਪਵਿੱਤਰ ਸਥਾਨ ਨੇ, ਉਹਨਾਂ ਦੀ ਸੰਭਾਲ, ਮੁਰੰਮਤ, ਨਵੀਨੀਕਰਨ ਜਾਂ ਸੰਬੰਧਿਤ ਵਿਭਾਗਾਂ ਨੂੰ ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਸ਼ਾਨਦਾਰ ਪ੍ਰਦਰਸ਼ਨ ਹੋਏਗਾ ਗੱਤਕਾ ਸਾਹਿਬ ਦਾ, ਇਮਾਰਤਾਂ ਦੀ ਪੇਂਟਿੰਗ, ਸੜਕਾਂ ਦੀ ਮੁਰੰਮਤ, ਪੂਰੇ ਸ਼ਹਿਰ ਦੇ ਵਿੱਚ ਰੋਸ਼ਨੀ ਦੇ ਲਈ ਖਾਸ ਬੰਦੋਬਸਤ ਕੀਤੇ ਜਾਣਗੇ ਅਨੰਦਪੁਰ ਸਾਹਿਬ ਵਿਖੇ।
ਚੰਗੀ ਗੱਲ ਹੈ ਜੀ। ਸੜਕਾਂ ਦੀ ਜਿੰਨੀ ਕੁ ਮੁਰੰਮਤ, ਡਿਵੈਲਪਮੈਂਟ ਦੇ ਜਿੰਨੇ ਕੁ ਕੰਮ ਮੁੱਖ ਮੰਤਰੀ ਸਾਹਿਬ ਗਿਣਾਉਂਦੇ ਆ ਜਾਂ ਮੁੱਖ ਮੰਤਰੀ ਸਾਹਿਬ ਕਰਦੇ ਆ, ਉਹ ਬਿਲਕੁਲ ਪੰਜਾਬ ਦੇ ਸਾਹਮਣੇ ਆ। ਉਹਦੇ 'ਚ ਕੋਈ ਲੁਕੀ ਛੁਪੀ ਗੱਲ ਨਹੀਂ ਕਿ ਇਸ ਵੇਲੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੀਆਂ ਗਲੀਆਂ ਦਾ, ਇਸ ਵੇਲੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਦੁਆਲੇ ਸੜਕਾਂ ਦਾ ਕੀ ਹਾਲਾਤ ਹੈ।
ਹੂੰ
ਗੜ੍ਹ ਸ਼ੰਕਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਸੜਕ ਮੁੱਖ ਮੰਤਰੀ ਸਾਹਿਬ ਤੋਂ ਰਿਪੇਅਰ ਤਾਂ ਹੋਈ ਨਹੀਂ, ਉਹ ਕਾਰ ਸੇਵਾ ਵਾਲੇ ਮਹਾਂਪੁਰਖ ਉੱਥੇ ਸੇਵਾ ਉਹਦੀ ਕਰਵਾ ਰਹੇ ਆ, ਉਹਨੂੰ ਰਿਪੇਅਰ ਕਰ ਰਹੇ ਆ। ਮੁੱਖ ਮੰਤਰੀ ਸਾਹਿਬ ਤਾਂ ਸਿਰਫ ਇੱਕ ਜਿਹੜਾ ਉਹਨਾਂ ਦਾ ਬੋਲਣ ਦਾ ਲਹਿਜਾ, ਉਸ ਤਰੀਕੇ ਨਾਲ ਸਾਰਾ ਕੁਝ ਹੀ ਕਰ ਜਾਂਦੇ ਆ।
ਹੂੰ
ਤੇ ਚੰਗਾ ਹੋਵੇਗਾ ਜੇਕਰ ਸਾਰੀਆਂ ਸੰਸਥਾਵਾਂ, ਜੇਕਰ ਅਸੀਂ ਚੰਗਾ ਗੁਰੂ ਦੇ ਸੰਦੇਸ਼ ਨੂੰ ਮੰਨਦੇ ਆ, ਤੇ ਸਰਕਾਰ ਵੀ ਇੱਕ ਬੰਨੇ ਆਪਦਾ ਰੋਲ ਜਿਹੜਾ ਉਹ ਸੰਗਤ ਦੇ ਨਾਲ ਰਲ ਕੇ ਨਿਭਾਵੇ ਤੇ ਸੰਗਤ ਨੂੰ ਵੀ ਨਾਲ ਲੈ ਕੇ ਚੱਲੇ, ਤੇ ਖਾਸ ਕਰਕੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਦੇ ਨਾਲ ਤਾਲਮੇਲ ਕਰਕੇ ਉਹਦੇ ਨਾਲ ਜਿਹੜੀ ਇੱਕ ਮਤਲਬ ਕੀ ਕਹਿ ਸਕਦੇ ਆਪਾਂ, ਤਾਲਮੇਲ ਕਮੇਟੀ ਬਣਾ ਕੇ ਇਹਨਾਂ ਸਮਾਗਮਾਂ ਨੂੰ ਹੋਰ ਅਸੀਂ ਬੜੇ ਸੋਹਣੇ ਤਰੀਕੇ ਨਾਲ ਮਨਾ ਸਕਦੇ ਹਾਂ, ਜੇਕਰ ਮੁੱਖ ਮੰਤਰੀ ਸਾਹਿਬ ਮਨਾਉਣਾ ਚਾਹੁੰਦੇ ਹੋਣ।
ਹੂੰ ਜੀ ਹੂੰ ਹੂੰ ਠੀਕ ਹੈ, ਬਿਲਕੁਲ ਤੁਸੀਂ ਆਪਣੀ ਜਗ੍ਹਾ ਆਪਣੀ ਗੱਲ ਬਹੁਤ ਠੀਕ ਕਹਿ ਰਹੇ ਹੋ, ਹੋਣਾ ਚਾਹੀਦਾ ਇਸ ਤਰ੍ਹਾਂ। ਚਲੋ ਖੈਰ, ਮੁੱਖ ਮੰਤਰੀ ਆਉਣਗੇ ਤੁਹਾਡੇ ਕੋਲ, SGPC ਮੈਂਬਰਾਂ ਦੇ ਨਾਲ ਗੱਲਬਾਤ ਕਰਨਗੇ, ਤਾਂ ਹੋ ਸਕਦਾ ਹੈ ਕਿ ਐਡਵੋਕੇਟ ਧਾਮੀ ਦੇ ਨਾਲ ਵੀ ਮੁਲਾਕਾਤ ਉਹਨਾਂ ਦੀ ਹੋਏ। ਤੇ ਜਿਹੜੇ ਜਿਹੜੇ ਵੱਟ ਨੇ ਨਾ, ਇਹ ਮਿਲ ਬੈਠ ਕੇ ਮਸਲੇ ਹੱਲ ਹੋਣਗੇ ਸਰ, ਹਨਾ?
ਬਿਲਕੁਲ ਬਿਲਕੁਲ, ਅਸੀਂ ਆਪ ਚਾਹੁੰਦੇ ਹਾਂ ਜੀ, ਬਿਲਕੁਲ ਬੈਠ ਕੇ ਸਾਰੇ।
ਹਾਂ, ਮਿਲ ਬੈਠ ਕੇ ਹੋ ਜਾਣ, ਕਿਉਂਕਿ ਇਹ ਚੰਗਾ ਨਹੀਂ ਲੱਗਦਾ ਫਿਰ ਇਹੋ ਜਿਹੇ ਧਾਰਮਿਕ ਮਸਲਿਆਂ ਤੇ ਇਸ ਤਰ੍ਹਾਂ ਦੀ ਬਿਆਨਬਾਜ਼ੀ, ਫਿਰ ਕੋਈ ਗਲਤ ਸ਼ਬਦ ਕਿਸੇ ਦੇ ਮੂੰਹੋਂ ਨਿਕਲ ਜਾਂਦਾ, ਫਿਰ ਬੁਰਾ ਲੱਗ ਜਾਂਦਾ।
ਮੈਂ ਤਾਂ ਉਹੀ ਬੇਨਤੀ ਕਰਦਾ ਜੀ, ਜਿਹੜੇ ਖਾਸ ਕਰਕੇ ਜਿਹੜੀ ਸ਼ਤਾਬਦੀ ਅਸੀਂ ਮਨਾਉਂਦੇ ਹਾਂ, ਸ਼ਤਾਬਦੀ ਦਾ ਇੱਕ ਰੂਪ ਰੇਖਾ ਹੀ ਵੱਖ ਹੁੰਦੀ ਹੈ।
ਹੂੰ ਹੂੰ
ਸ਼ਤਾਬਦੀ ਦਾ ਇੱਕ ਸੁਨੇਹਾ ਜਿਹੜਾ ਸੰਗਤ ਦੇ ਪ੍ਰਭਾਵ ਪਾਉਂਦਾ, ਦੂਰ ਦਰੇਡੇ ਤੱਕ ਸੁਨੇਹਾ ਜਾਂਦਾ ਹੈ।
ਹੂੰ ਹੂੰ ਠੀਕ ਹੈ, ਮਤਲਬ ਜੋ ਵੀ ਹੈ ਮਿਲ ਬੈਠ ਕੇ ਹੱਲ ਕਰ ਲਿਆ ਜਾਏ, ਹੈ ਨਾ, ਸਾਰਾ ਕੁਝ ਜ਼ਿਆਦਾ ਚੰਗਾ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਚੰਗੀ ਗੱਲ ਹੈ।
ਤਾਲਮੇਲ ਦੀ ਗੱਲ ਹੋ ਰਹੀ ਹੈ ਤਾਂ ਤਾਲਮੇਲ ਨਾਲ ਹੀ ਗੱਲ ਹੋ ਜਾਏ।
ਜਦੋਂ ਅਸੀਂ ਸਾਰੇ
ਹਾਂ, ਹੂੰ,
ਗੁਰੂ ਨੂੰ ਸਮਰਪਿਤ ਹਾਂ ਤੇ ਫਿਰ ਸਾਨੂੰ ਸਾਰੇ ਕਾਰਜ ਜਿਹੜੇ ਆ ਮਿਲ ਬੈਠ ਕੇ ਵਿਚਾਰ ਕੇ ਕਰਨੇ ਚਾਹੀਦੇ ਆ।
ਠੀਕ,
ਸਾਡੇ ਗੁਰੂ ਦਾ ਵੀ ਸਾਨੂੰ ਇਹੀ ਸਿੱਖਿਆ, ਇਹੀ ਸਿਧਾਂਤ ਹੈ।
ਬਿਲਕੁਲ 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 ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਵਿਰਕ ਜੀ ਸਾਡੇ ਨਾਲ ਜੁੜਨ ਦੇ ਲਈ। ਤਾਂ ਤਾਲਮੇਲ ਵਾਲੀ ਗੱਲ ਤੇ ਫੋਕਸ ਕੀਤਾ ਜਾ ਰਿਹਾ ਹੈ। ਮਤਲਬ SGPC ਤੋਂ ਮੈਂਬਰ ਸਾਡੇ ਨਾਲ ਜੁੜੇ, ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹਨਾਂ ਨੂੰ ਇਤਰਾਜ਼ ਔਰ ਕੁਝ ਨਹੀਂ ਹੈ। ਉਹਨਾਂ ਨੂੰ ਇਤਰਾਜ਼ ਹੈ ਕਿ ਜੋ ਵੀ ਸਮਾਗਮ ਪੰਜਾਬ ਸਰਕਾਰ ਨੇ ਕਰਾਣੇ ਹੈ, ਤਾਲਮੇਲ ਕਮੇਟੀ ਦਾ ਗਠਨ ਕਰਕੇ ਆਪਸੀ ਤਾਲਮੇਲ ਦੇ ਨਾਲ ਕਰਾਏ ਜਾਣ, ਹੋਰ ਵਧੀਆ ਹੋ ਜਾਊਗਾ।